ਪਰਮ ਸਤਿਕਾਰਯੋਗ ਸਮੂਹ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ, ਹਰ ਕਿਸੇ ਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਆਮ ਲੋਕਾਂ ਦੇ ਵਿੱਚ ਸਟੇਜ ਤੇ ਖੜ੍ਹ ਕੇ ਬੋਲ ਸਕਾਂ ਔਰ ਮੈਨੂੰ ਬੋਲਣ ਦਾ ਬਹੁਤ ਵਧੀਆ ਤਰੀਕਾ ਆ ਜਾਵੇ, ਆਪਣੇ ਪ੍ਰਚਾਰ ਦੇ ਨਾਲ, ਆਪਣੇ ਭਾਸ਼ਣ ਦੇ ਨਾਲ ਮੈਂ ਲੋਕਾਂ ਨੂੰ ਪ੍ਰਭਾਵਿਤ ਕਰ ਸਕਾਂ। ਕਿਉਂਕਿ ਇਹ ਸਿਆਣਿਆਂ ਦੀ ਕਹਾਵਤ ਹੈ ਕਿ ਜਿਸ ਦੀ ਜ਼ੁਬਾਨ ਚੱਲਦੀ ਹੈ ਉਸ ਦੇ ਸੱਤ ਹਲ ਚੱਲਦੇ ਨੇ। ਭਾਵ ਕਿ ਜੋ ਬੁਲਾਰਾ ਹੁੰਦਾ ਹੈ ਉਹ ਹਰ ਖੇਤਰ ਦੇ ਵਿੱਚ ਤਕਰੀਬਨ ਅੱਗੇ ਆ ਜਾਂਦਾ ਹੈ। ਤਾਂ ਉਹੀ ਪਾਰਟੀ ਜਾਂ ਉਹੀ ਜਥੇਬੰਦੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤਰੱਕੀ ਕਰ ਸਕਦੀ ਹੈ ਜਿਸ ਦੇ ਕੋਲ ਵਧੀਆ ਤੇ ਸੁਲਝੇ ਹੋਏ ਬੁਲਾਰੇ ਹੋਇਆ ਕਰਦੇ ਨੇ। ਇੱਕ ਵਧੀਆ ਬੁਲਾਰਾ ਬਣਨ ਦੇ ਵਾਸਤੇ ਕੁਝ ਕੁ ਜਿਹੜੀਆਂ ਖਾਸ ਗੱਲਾਂ ਨੇ, ਤਾਂ ਸਭ ਤੋਂ ਪਹਿਲਾਂ ਜਿਸ ਵਿਸ਼ੇ ਦੇ ਸੰਬੰਧੀ ਸਟੇਜ ਤੇ ਬੋਲਣਾ ਹੈ ਤਾਂ ਸਾਨੂੰ ਉਸ ਦੀ ਸਮਝ ਹੋਣੀ ਜ਼ਰੂਰੀ ਹੈ। ਜੇਕਰ ਅਸੀਂ ਕਿਤੇ ਪੰਜਾਹ ਸ਼ਬਦ ਬੋਲਣੇ ਹਨ ਤਾਂ ਘੱਟੋ ਘੱਟ ਸਾਡੇ ਕੋਲ ਪੰਜ ਸੌ ਦੇ ਕਰੀਬ ਸ਼ਬਦਾਂ ਦਾ ਇੱਕ ਭੰਡਾਰ ਹੋਵੇ, ਫਿਰ ਅਸੀਂ ਉੱਥੇ ਪੰਜਾਹ ਸ਼ਬਦ ਵਧੀਆ ਤਰੀਕੇ ਦੇ ਨਾਲ ਬੋਲ ਸਕਦੇ ਹਾਂ। ਤੇ ਦੂਸਰਾ ਜਿਹੜਾ ਹੈ, ਜਦੋਂ ਸਟੇਜ ਤੇ ਬੋਲਦੇ ਹਾਂ ਕਦੇ ਵੀ ਇੱਕ ਸਾਰਤਾ ਦੇ ਵਿੱਚ ਨਾ ਬੋਲੋ। ਕਿਹੜਾ ਸ਼ਬਦ ਉੱਚੀ ਆਵਾਜ਼ ਦੇ ਵਿੱਚ ਬੋਲਣਾ ਹੈ, ਕਿਹੜਾ ਸ਼ਬਦ ਜੋਸ਼ ਦੇ ਵਿੱਚ ਬੋਲਣਾ ਹੈ ਜਾਂ ਕਿਹੜਾ ਸ਼ਬਦ ਮਿਠਾਸ ਦੇ ਨਾਲ ਬੋਲਣਾ ਹੈ। ਅਸੀਂ ਜਿਹੜਾ ਹੈ ਸਟੇਜ ਤੇ ਬੋਲਣ ਸਮੇਂ ਇਸ ਗੱਲ ਦਾ ਖਿਆਲ ਰੱਖੀਏ ਔਰ ਜੋ ਵੀ ਸ਼ਬਦ ਬੋਲਣਾ ਹੈ ਉਹ ਸਾਹਮਣੇ ਵਾਲੇ ਨੂੰ ਮਹਿਸੂਸ ਹੋਵੇ, ਉਸ ਦੀ ਫੀਲਿੰਗ ਜਿਹੜੀ ਹੈ ਉਸ ਤਰੀਕੇ ਨਾਲ ਦਿੱਤੀ ਜਾਵੇ। ਤਾਂ ਬਾਕੀ ਸਭ ਤੋਂ ਵੱਡੀ ਜਿਹੜੀ ਗੱਲ ਹੈ, ਇਹ ਉਸ ਪਰਮਾਤਮਾ ਦੀ, ਵਾਹਿਗੁਰੂ ਦੀ ਇਹ ਬਖਸ਼ਿਸ਼ ਹੁੰਦੀ ਹੈ ਕੁਝ ਕੁ ਲੋਕਾਂ ਨੂੰ, ਪਰ ਕੋਸ਼ਿਸ਼ ਕਰਕੇ ਜਿਹੜਾ ਹੈ ਆਪਾਂ ਇੱਕ ਵਧੀਆ ਬੁਲਾਰੇ ਬਣ ਸਕਦੇ ਹਾਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਵੀ ਕੁਝ ਜਿਹੜੇ ਪੁਆਇੰਟ ਹੈ ਜਾਂ ਗੱਲਾਂ ਬਾਤਾਂ ਹਨ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸੋ ਸਾਰਿਆਂ ਦਾ ਧੰਨਵਾਦ, ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।